ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel Proud Punjab P B ਤੇਰਾਂ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ Lohri ਹੈਗੀ, ਪਿੰਡਾਂ ਵਿੱਚ ਕਿਵੇਂ Lohri ਮਨਾਉਂਦੇ ਹੈਗੇ ਉਹ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਦਿਖਾਉਣੇ ਆ। ਸਾਰਿਆਂ ਨੂੰ Happy lohri.
ਹਾਂਜੀ, ਸਾਡੇ ਪਿੰਡ ਵਿੱਚ ਜੀ ਇੱਕ ਸਾਂਝੀ ਜਗ੍ਹਾ ਧਰਮਸ਼ਾਲਾ ਤੁਸੀਂ ਵੇਖ ਸਕਦੇ ਹੋਗੇ, ਇਹ ਧਰਮਸ਼ਾਲਾ ਗੀ। ਉਹਦੇ ਬਾਹਰਲੀ ਪਾਸੇ ਇੱਕ ਵੱਡਾ ਪਾਥੀਆਂ ਦਾ ਗਹਾਰਾ ਲਾਇਆ ਜਾਂਦਾ ਗਾ। ਪਿੰਡ ਦੀ ਸਾਂਝੀ ਜਗ੍ਹਾ ਗੀ। ਪਾਥੀਆਂ ਨੂੰ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡੇ ਢੇਰ ਨੂੰ ਹੁਣ ਅੱਗ ਲਾਉਂਦੇ ਨੇ, ਪਹਿਲਾਂ ਅਰਦਾਸ ਕੀਤੀ ਹੈਗੀ।
ਇਸ ਤਰ੍ਹਾਂ ਬੋਲੋ
ਅੱਜ ਵੀ ਜੀ ਇਹ ਰਿਵਾਜ ਸਾਡੇ ਪਿੰਡ ਦੇ ਵਿੱਚ ਹੈਗਾ। ਤੁਹਾਡੇ ਪਿੰਡ ਦੇ ਵਿੱਚ ਰਿਵਾਜ ਹੈਗਾ ਜਾਂ ਨਹੀਂ ਹੈਗਾ, ਇਹ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ।
ਨਾ ਮਾਰੋ।
ਬਾਅਦ ਵਿੱਚ ਜੀ ਜਦੋਂ ਅੱਗ ਲਾ ਕੇ ਪਾਥੀਆਂ ਨੂੰ ਅਤੇ ਅਰਦਾਸ ਕਰਕੇ Lohri ਦਾ ਤਿਉਹਾਰ ਮਨਾਇਆ ਜਾਂਦਾ ਅਤੇ ਬਾਕੀ ਗੁੜ ਵੀ ਵੰਡਿਆ ਜਾਂਦਾ, ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ।
ਸਾਈਕਲ ਤੇ।
ਹੁਣ ਦੇਖੋ ਤੁਸੀਂ ਪੂਰਾ ਰਾਤ ਦਾ ਅੱਠ ਵੱਜ ਚੁੱਕੇ ਨੇ, ਕਿੰਨਾ ਜ਼ਿਆਦਾ ਅੱਗ ਲੱਗ ਰਹੀ ਆ। ਧਰਮਸ਼ਾਲਾ ਦੇ ਵਿੱਚ ਸਾਰੇ ਜਣੇ ਆ ਚੁੱਕੇ ਨੇ, ਗੁੜ ਵੰਡਦੇ ਆ, ਲੱਡੂ ਵੀ ਵੰਡੇ ਜਾਂਦੇ ਆ, ਅਰਦਾਸਾਂ ਕੀਤੀਆਂ ਜਾਂਦੀਆਂ ਨੇ। ਜੇ ਅੱਜ ਦਾ ਬਲੌਗ ਵਧੀਆ ਲੱਗੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਫੇਸਬੁੱਕ ਦੇ ਪੇਜ ਨੂੰ ਫੋਲੋ ਕਰ ਲਿਓ ਅਤੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।